ਤੰਦਰੁਸਤੀ ਅਤੇ ਆਪਸੀ ਭਾਈਚਾਰਕ ਸਾਂਝ ਵਧਾਉਣ ਦੇ ਲਈ ਅਜਿਹੇ ਉਪਰਾਲੇ ਕਾਰਗਰ ਸਾਬਤ ਹੁੰਦੇ ਹਨ ਅਤੇ ਇੱਕ ਦੂਸਰੇ ਨੂੰ ਸਮਝਣ ਦਾ ਮੌਕਾ ਮਿਲਦਾ ਹੈ ਅਤੇ ਇੱਕ ਦੂਸਰੇ ਪ੍ਰਤੀ ਆਪਾਂ ਲੋਕ ਪਹਿਲਾਂ ਤੋਂ ਜ਼ਿਆਦਾ ਸੰਜੀਦਗੀ ਨਾਲ ਵਰਤ ਵਰਤਾਰਾ ਕਰਨ ਲੱਗ ਜਾਂਦੇ ਹਾਂ। ਅਜਿਹੇ ਉਪਰਾਲਾ ਹੋਣਾ ਇੱਕ ਸੱਭਿਅਕ ਸਮਾਜ ਦੇ ਲਈ ਬਹੁਤ ਹੀ ਜ਼ਰੂਰੀ ਅਤੇ ਕਾਰਗਰ ਕੋਸ਼ਿਸ਼ ਹੈ ਅਤੇ ਇਸ ਗੱਲ ਦੇ ਲਈ ਪ੍ਰੈਸ ਕਲੱਬ ਐਸਏਐਸ ਨਗਰ ਦੇ ਸਮੂਹ ਮੈਂਬਰ ਵਧਾਈ ਦੇ ਪਾਤਰ ਹਨ। ਇਹ ਗੱਲ ਅੱਜ ਵਿਧਾਇਕ ਮੋਹਾਲੀ kulwant singh ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੀਸੀਏ ਸਟੇਡੀਅਮ ਵਿਖੇ ਪ੍ਰੈਸ ਕਲੱਬ ਐਸਏਐਸ ਨਗਰ ਵੱਲੋਂ ਕਰਵਾਏ ਗਏ ਤੀਸਰੇ ਦੋਸਤਾਨਾ ਕ੍ਰਿਕਟ ਮੈਚ ਦੇ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਹੀ। ਇਹ ਮੈਚ ਕੌਂਸਲਰ ਸਰਬਜੀਤ ਸਿੰਘ ਸਮਾਣਾ ਦੀ ਕਪਤਾਨੀ ਹੇਠ ਮੋਹਾਲੀ ਦੇ ਕੌਂਸਲਰਾਂ ਅਤੇ ਪ੍ਰਦੀਪ ਸਿੰਘ ਹੈਪੀ ਦੀ ਕਪਤਾਨੀ ਹੇਠ ਪੱਤਰਕਾਰਾਂ ਦੇ ਵਿਚਕਾਰ ਖੇਡਿਆ ਗਿਆ। ਪ੍ਰੈਸ ਕਲੱਬ ਐਸਏਐਸ ਨਗਰ ਵੱਲੋਂ ਇਸ ਤੋਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਅਤੇ ਗਾਇਕ ਭਾਈਚਾਰੇ ਦੇ ਨਾਲ ਵੀ ਕ੍ਰਿਕਟ ਮੈਚ ਲਗਾਏ ਜਾਂਦੇ ਰਹੇ ਹਨ। ਇਸ ਗੱਲ ਦੇ ਲਈ ਸਮੁੱਚਾ ਪੱਤਰਕਾਰ ਭਾਈਚਾਰਾ ਵਧਾਈ ਦਾ ਪਾਤਰ ਹੈ। ਮੈਚ ਦੀ ਸ਼ੁਰੂਆਤ ਦੇ ਸ਼ੁਰੂ ਹੋਣ ਤੋਂ ਪਹਿਲਾਂ ਸਟੇਡੀਅਮ ਦੇ ਵਿਚਕਾਰ ਦੋਨਾਂ ਟੀਮਾਂ ਦੀ ਹਾਜ਼ਰੀ ਦੇ ਵਿੱਚ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ ਅਤੇ ਡੀਐਸਪੀ ਹਰਸਿਮਰਤ ਸਿੰਘ ਵੱਲੋਂ ਦੋਵੇਂ ਟੀਮਾਂ ਦੇ ਕਪਤਾਨਾਂ ਦੀ ਹਾਜ਼ਰੀ ਵਿੱਚ ਟੌਸ ਕੀਤੀ ਗਈ ਅਤੇ ਮੋਹਾਲੀ ਦੇ ਕੌਂਸਲਰਾਂ ਵੱਲੋਂ ਪਹਿਲਾਂ ਖੇਡਦੇ ਹੋਏ ਕੁੱਲ ਇੱਕ ਸੌ ਇਕਵੰਜਾ ਦੌੜਾਂ ਬਣਾਈਆਂ ਹੋਈਆਂ ਅਤੇ ਪੱਤਰਕਾਰਾਂ ਦੀ ਟੀਮ ਨੇ ਇੱਕ ਸੌ ਪੰਜਾਹ ਦੌੜਾਂ ਦੇ ਟੀਚੇ ਨੂੰ ਪਿੱਛੇ ਕੀਤਾ। ਮੋਹਾਲੀ ਦੇ ਕੌਂਸਲਰਾਂ ਨੇ ਇਹ ਤੀਸਰਾ ਦੋਸਤਾਨਾ ਕ੍ਰਿਕਟ ਮੈਚ ਉਨੱਤੀ ਰਨਾਂ ਦੇ ਨਾਲ ਪੱਤਰਕਾਰਾਂ ਨੂੰ ਹਰਾ ਕੇ ਜਿੱਤਿਆ। ਇਸ ਮੌਕੇ ਉੱਤੇ ਮੈਚ ਦੀ ਪੂਰੀ ਕਮੈਂਟਰੀ ਸਾਬਕਾ ਕੌਂਸਲਰ ਅਤੇ ਸਟੇਟ ਐਵਾਰਡੀ ਫੁੱਲਰਾਜ ਸਿੰਘ ਵੱਲੋਂ ਕੀਤੀ ਗਈ ਅਤੇ ਪ੍ਰੇਮ ਵੇਦਾ ਆਯੁਰਵੇਦਾ ਕੰਪਨੀ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਗੁਰਮੀਤ ਸਿੰਘ ਅਤੇ ਪੱਤਰਕਾਰਾਂ ਪ੍ਰੈਸ ਕਲੱਬ ਦੇ ਪ੍ਰਧਾਨ ਹਿਲੇਰੀ ਵਿਕਟਰ ਦੀ ਤਰਫੋਂ ਵਿਧਾਇਕ kulwant singh ਦਾ ਮੁੱਖ ਮਹਿਮਾਨ ਵਜੋਂ ਮੈਚ ਵਿੱਚ ਪਹੁੰਚਣ ਦੇ ਲਈ ਧੰਨਵਾਦ ਅਤੇ ਵਿਸ਼ੇਸ਼ ਤੌਰ ਉੱਤੇ ਸਨਮਾਨ ਕੀਤਾ ਗਿਆ। ਕੌਂਸਲਰਾਂ ਦੀ ਟੀਮ ਦੇ ਵਿੱਚ ਐਡਵੋਕੇਟ ਨਰਪਿੰਦਰ ਸਿੰਘ ਰੰਗੀ, ਸਿਮਰਨ ਸਿੰਘ ਢਿੱਲੋਂ, ਸਿਮਰਦੀਪ ਸਿੰਘ, ਹਰਜੀਤ ਸਿੰਘ ਵੈਦਵਾਨ, ਭੋਲੂ ਸੁਹਾਣਾ, ਜਸਵਿੰਦਰ ਸਿੰਘ ਬੇਦੀ, ਰਣਦੀਪ ਸਿੰਘ ਮਟੋਰ, ਗੌਰਵ ਜੈਨ, ਰਿਪੁਦਮਨ ਸਿੰਘ ਅਤੇ ਆਧਾਰਿਤ ਟੀਮ ਨੇ ਅਤੇ ਸਤਾਰਾਂ ਓਵਰਾਂ ਦੇ ਵਿੱਚ ਪਹਿਲਾਂ ਵਾਰੀ ਖੇਡਦੇ ਹੋਏ ਸੱਤ ਵਿਕਟਾਂ ਤੇ ਇੱਕ ਸੌ ਇਕਵੰਜਾ ਰਨ ਬਣਾ ਕੇ ਪੱਤਰਕਾਰਾਂ ਨੂੰ ਉਨੱਤੀ ਰਨਾਂ ਦੇ ਫਰਕ ਦੇ ਨਾਲ ਹਰਾ ਦਿੱਤਾ। ਇਸ ਮੌਕੇ ਉੱਤੇ ਡੀਐਸਪੀ ਹਰਸਿਮਰਤ ਸਿੰਘ ਬੱਲ, ਰਾਜਵਿੰਦਰ ਸਿੰਘ ਗਿੱਲ ਪ੍ਰਧਾਨ ਗੁਰਦੁਆਰਾ ਭਾਈ ਜੇਤਾ ਜੀ ਪ੍ਰਬੰਧਕ ਕਮੇਟੀ ਮੋਹਾਲੀ, ਕੌਂਸਲਰ ਗੁਰਪ੍ਰੀਤ ਕੌਰ ਸਾਬਕਾ ਕੌਂਸਲਰ, ਜਸਵੀਰ ਕੌਰ ਅਤਰੀ ਸਾਬਕਾ ਕੌਂਸਲਰ, ਕਮਲਜੀਤ ਕੌਰ ਸੁਹਾਣਾ ਸਾਬਕਾ ਕੌਂਸਲਰ, ਸੁਰਿੰਦਰ ਸਿੰਘ ਰੋਡਾ ਸੁਹਾਣਾ, ਹਰਪਾਲ ਸਿੰਘ ਚੰਨਾ, ਹਰਵਿੰਦਰ ਸਿੰਘ ਸੈਣੀ, ਤਰਲੋਚਨ ਸਿੰਘ ਮਟੋਰ, ਤਰਨਜੀਤ ਸਿੰਘ ਮੋਹਾਲੀ ਵੀ ਹਾਜ਼ਰ ਸਨ।
ਅਤੇ ਬੌਬੀ ਜੀ, ਗਗਨ ਜੀ, ਜੋ ਕਿ ਖਿਡਾਰੀ ਨੇ
ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ, ਕੀ ਨਾਂ ਸਰ, ਤੇ ਪੀਸੀਏ 'ਚ ਅੱਜ ਤੁਸੀਂ ਇੱਥੇ ਮੌਜੂਦ ਹੋ, ਕਿਸ ਕਾਰਨ ਸਰ?
ਹਾਂਜੀ ਹਾਂਜੀ ਬ- ਅੱਜ ਮੇਰਾ ਨਾਮ ਡਾਕਟਰ ਗੁਰਮੀਤ ਸਿੰਘ ਹੈ, ਪ੍ਰੇਮ ਆਯੁਰਵੇਦਾ ਮੋਹਾਲੀ ਦਸ ਫੇਜ਼ ਸਾਡਾ ਕਲੀਨਿਕ ਹੈਗਾ।
ਕਬੱਡੀ ਦੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਧੰਨਵਾਦ ਕੀਤਾ ਜਾਂਦਾ ਹੈ।
ਐਕਚੁਅਲੀ ਕੀ ਸੀਗਾ ਕਿ ਕਾਉਂਸਲਰਾਂ ਨੇ ਤੇ ਪ੍ਰੈਸ ਕਲੱਬ ਦੇ ਮੈਂਬਰਸ ਨੇ ਮਿਲ ਕੇ ਅੱਜ ਇੱਕ ਮੈਚ ਆਰਗੇਨਾਈਜ਼ ਕੀਤਾ ਸੀਗਾ, cricket match ਫਰੈਂਡਲੀ ਜਿਹੜਾ ਕਰਿਆ ਤੇ ਉਹਦੇ 'ਚ ਇਹਨਾਂ ਨੇ ਸਾਨੂੰ ਜਦੋਂ ਖਬਰ ਮਿਲੀ ਤੇ ਅਸੀਂ ਕਿਹਾ ਵੀ ਅਸੀਂ ਇਸ ਨੂੰ ਸਪਾਂਸਰ ਕਰ ਸਕਦੇ ਹਾਂ।
ਮੈਨੂੰ ਲੱਗਦਾ ਜੈਨ ਦਾ ਧਾਲੀਵਾਲ ਫੋਟੋ ਖਿਚਾ ਰਿਹਾ ਪਾਊਗਾ ਜ਼ਰੂਰ ਫੇਸਬੁੱਕ ਤੇ ਨਾ। ਇਹਦੀਆਂ ਫੋਟੋਆਂ ਬਹੁਤ ਆਉਂਦੀਆਂ ਰਣਦੀਪ ਜਤਿੰਦਰ ਧਾਲੀਵਾਲ ਦੀਆਂ।
ਉਹ ਸਪਾਂਸਰ ਕੀਤਾ ਸੀ ਮੈਚ, ਕਿਉਂਕਿ ਮੈਂ ਖੁਦ ਵੀ ਖਿਡਾਰੀ ਰਿਹਾ ਹਾਂ ਨੈਸ਼ਨਲ ਲੈਵਲ 'ਤੇ, ਮੈਂ ਵੀ ਸਾਈਕਲਿਸਟ ਹੈਗਾ ਔਰ ਮੈਂ ਵੀ ਸਾਈਕਲ ਸਾਈਕਲਿੰਗ ਦੇ ਵਿੱਚ ਸੈਕਿੰਡ ਪਲੇਸ ਜਿਹੜੀ ਹਾਸਲ ਕੀਤੀ ਹੋਈ ਹੈ।
ਹੁਣੇ ਦੋ ਦੋ ਮਿੰਟ ਬਾਅਦ ਦੇਖਿਓ, ਇਹਦੀ ਫੋਟੋਆਂ ਨੂੰ ਫੇਸਬੁੱਕ ਤੇ ਦਿਖਣਗੀਆਂ। ਪੀਸੀਏ ਦੇ ਵਿੱਚ ਖਿਡਾਰੀਆਂ ਨੂੰ ਅਸ਼ੀਰਵਾਦ ਦਿੰਦੇ ਹੋਏ ਸੁਖਵਿੰਦਰ ਧਾਲੀਵਾਲ।
ਤੇ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਇਹਨਾਂ ਨੇ ਇਹ ਵਾਲਾ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਤੇ ਕਿਉਂਕਿ ਖਿਡਾਰੀਆਂ ਦੇ ਨਾਲ ਮੈਂ ਹਮੇਸ਼ਾ ਤੋਂ ਜੁੜਿਆ ਰਿਹਾ ਤੇ ਮੈਨੂੰ ਇਸ ਚੀਜ਼ ਦੀ ਇੰਨੀ ਖੁਸ਼ੀ ਹੋਈ ਤੇ ਮੈਂ ਨਾਲ ਦੀ ਨਾਲ ਕਿਹਾ ਵੀ ਅਸੀਂ ਪ੍ਰੋਗਰਾਮ ਤੁਹਾਡਾ ਸਾਰਾ ਹੀ ਸਪਾਂਸਰ ਕਰ ਦਿੰਦੇ ਹਾਂ।
ਚੰਗੀ ਗੱਲ ਹੈ। ਔਰ ਬੈਟਿੰਗ ਕਰਦੇ ਹੋਏ ਪ੍ਰੈਸ ਕਲੱਬ ਦੇ ਸਾਡੇ ਖਿਡਾਰੀ ਵੀ।
ਤੇ ਉਸ ਸਪਾਂਸਰ ਕਰਨ ਦੇ ਹਿਸਾਬ ਨਾਲ ਅਸੀਂ ਅੱਜ ਇੱਥੇ ਮੌਜੂਦ ਹਾਂ ਤੇ ਸਾਨੂੰ ਇਹ ਵੇਖ ਕੇ ਬਹੁਤ ਹੀ ਚੰਗਾ ਲੱਗਿਆ, ਕਿਉਂਕਿ ਇਹ ਜਿਹੜੀ ਵੀ ਖਿਡਾਰੀ ਐਕਟੀਵਿਟੀ ਕੀਤੀ ਜਾਂਦੀ, ਇਹਦੇ ਨਾਲ ਸਮਾਜ ਦੇ ਅੰਦਰ ਬਹੁਤ ਚੰਗੇ ਸੰਦੇਸ਼ ਜਾਂਦੇ ਨੇ ਤੇ ਸਹਿਯੋਗ ਆਪਸ ਦੇ ਵਿੱਚ ਵੱਧਦਾ ਹੈ।
ਕਿਆ ਬਾਤ ਹੈ!
ਹੁਣ ਕਾਉਂਸਲਰ ਔਰ ਜਿਹੜੇ ਪ੍ਰੈਸ ਕਲੱਬ ਦੇ ਮੈਂਬਰ ਨੇ, ਇਹਨਾਂ ਦਾ ਆਪਸ ਸਹਿਯੋਗ ਵਧੇਗਾ, ਨਾਲ ਸਾਡੇ ਵਰਗੇ ਹੋਰ ਜੁੜੇ ਨੇ ਜਿਨ੍ਹਾਂ ਨੂੰ ਇੱਕ ਬੂਸਟ ਮਿਲਦਾ ਕਿ ਹਾਂਜੀ ਸਾਰੇ ਸਮਾਜ ਦੇ ਅੰਦਰ ਚੰਗੇ ਸੰਦੇਸ਼ ਵੀ ਜਾਂਦੇ ਹੈ ਤੇ ਲੋਕਾਂ ਦਾ ਜਿਹੜਾ ਆਪਸੀ ਸਹਿਯੋਗ ਵੀ ਵੱਧਦਾ।
ਸ਼ਾਟ ਅਮਨ ਤੇ ਮੁਕੇਸ਼। ਉਹ ਪਤਾ ਕੀ ਹੈਲਮਟ ਨਾਲ ਨਾ ਪਛਾਣ ਨਹੀਂ ਆਉਂਦਾ ਬੰਦੇ ਦੇ, ਇੱਕੋ ਜਿਹੇ ਲੱਗਦੇ ਸਾਰੇ।
ਤੇ ਇਸ ਕਰਕੇ ਮੈਂ ਚਾਹੁੰਦਾ ਸੀਗਾ ਕਿ ਇਹ ਮੈਂ ਪ੍ਰੋਗਰਾਮ ਸਪਾਂਸਰ ਕਰਾਂ, ਸਪਾਂਸਰ ਕੀਤਾ ਹੈ। ਮੈਂ ਚਾਹੁੰਦਾ ਹਮੇਸ਼ਾ ਖਿਡਾਰੀਆਂ ਦੀ ਜਿਹੜੀ ਚੰਗੀ ਸਿਹਤ ਰਹੇ, ਲੋਕ ਆਮ ਜਿਹੜੇ ਲੋਕ ਨੇ ਉਹ ਵੀ ਇਹੋ ਜਿਹੀਆਂ ਗੇਮਾਂ ਵੱਲ ਆਉਣ ਤਾਂ ਕਿ ਸਾਰਾ ਜਿਹੜਾ ਸਮਾਜ ਹੈ ਸਾਡਾ ਉਹ ਸਵਸਥ ਹੋ ਸਕੇ।
ਵੈਰੀ ਗੁੱਡ।
ਇੱਕ ਡਾਕਟਰ ਹੋਣ ਦੇ ਨਾਤੇ ਮੈਂ ਹਮੇਸ਼ਾ ਹੀ ਇਹ ਕਾਮਨਾ ਕਰਦਾ ਕਿ ਸਾਰਿਆਂ ਨੂੰ ਜਿਹੜੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੀ ਜਿਹੜੀ ਤਬੀਅਤ ਜਿਹੜੀ ਉਹ ਹਮੇਸ਼ਾ ਖੁਸ਼ ਰਹੇ।
ਹਾਂ, ਦੇਖ ਨਾ ਦੇਖਣਾ।
ਚੱਲਣਗੇ ਆਪ ਪਸੀਨਾ ਬਹਾਉਣਗੇ ਆ ਕੇ ਇੱਥੇ, ਤਾਂ ਉਹ ਆਟੋਮੈਟਿਕਲੀ ਜਿਹੜੀ ਹੈ ਉਹਨਾਂ ਦੀ ਸਿਹਤ ਜਿਹੜੀ ਹੈ ਚੰਗੀ ਰਹੇਗੀ।
ਡਾਕਟਰ ਸਾਹਿਬ, ਤੁਸੀਂ ਸਿਹਤ ਨਾਲ ਜੁੜੇ ਹੋ ਕਿਉਂਕਿ ਤੁਸੀਂ ਡਾਕਟਰ ਹੋ ਤੇ ਬਹੁਤ ਸਾਰੇ ਪੱਤਰਕਾਰ ਇਸ ਤਰ੍ਹਾਂ ਦੇ ਹੋਣਗੇ ਜਾਂ ਕਾਉਂਸਲਰ ਹੋਣਗੇ, ਉਹਨਾਂ ਨੂੰ ਸਿਹਤ ਦੇ ਸੰਬੰਧੀ ਵੀ ਕੁਝ ਟਿਪਸ ਦੀ ਲੋੜ ਹੋਏਗੀ, ਕੋਈ ਹੈਲਥ ਵਾਈਜ਼ ਵੀ ਜ਼ਰੂਰਤ ਹੋਏਗੀ। ਤੇ ਸਰ, ਆਪਣੇ ਕਲੀਨਿਕ ਬਾਰੇ ਥੋੜਾ ਦੱਸਿਓ ਤੇ ਆਪਾਂ ਇਹਨਾਂ ਦਾ ਕਿੱਦਾਂ ਮਦਦ ਕਰ ਸਕਦੇ ਹਾਂ ਜੇ ਇਨ ਫਿਊਚਰ ਕੋਈ ਲੋੜ ਪਵੇ ਸਰ?
ਉਹ ਉਹ ਹਮੇਸ਼ਾ ਹੀ ਮੈਂ ਇਸ ਕੰਮ ਦਾ ਬ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਕਰਦਾ। ਮੈਂ ਹਮੇਸ਼ਾ ਹੀ ਸੋ ਸੋਸ਼ਲ ਮੀਡੀਆ 'ਤੇ ਆਪਣੀਆਂ ਛੋਟੇ ਛੋਟੇ ਜਿਹੜੇ ਨੁਸਖੇ ਹੈ, ਛੋਟੀ ਛੋਟੀ ਟਿਪਸ ਹੈ, ਉਹ ਹਮੇਸ਼ਾ ਹੀ ਪਾਉਂਦਾ ਰਹਿੰਦਾ ਨਿਸਵਾਰਥ ਸੇਵਾ ਦੇ ਤੌਰ 'ਤੇ। ਔਰ ਮੇਰੇ ਕੋਲ ਬਹੁਤ ਜ਼ਿਆਦਾ ਧੰਨਵਾਦ ਕਾਲਾਂ ਜ਼ਿਆਦਾ ਆਉਂਦੀਆਂ ਮੇਰੇ ਕੋਲ, ਕਹਿੰਦੇ ਤੁਸੀਂ ਜੀ ਇਹ ਛੋਟੀ ਜਿਹੀ ਟਿਪ ਦੱਸੀ ਸੀ, ਸਾਡੀ ਲਾਈਫ ਇਹਦੇ ਨਾਲ ਬਹੁਤ ਵਧੀਆ ਹੋ ਗਈ।
ਕਿਆ ਬਾਤ ਹੈ! ਬੜੀ ਮਿਹਨਤ ਕੀਤੀ ਤੇ ਬਚਾ ਲਿਆ।
ਇਸ ਕਰਕੇ ਮੈਂ ਹਮੇਸ਼ਾ ਹੀ ਇਹਨਾਂ ਦੇ ਸਹਿਯੋਗ ਵਾਸਤੇ ਤਤਪਰ ਹਾਂ।
ਮੈਨੂੰ ਕਹਿੰਦਾ ਵੀ
ਸਾਡਾ ਜਿਹੜਾ ਪ੍ਰੇਮ ਆਯੁਰਵੇਦਾ ਕਲੀਨਿਕ ਹੈ, ਉਹ ਹਮੇਸ਼ਾ ਹੀ ਲੋਕਾਂ ਦੀ ਸੇਵਾ ਲਈ ਤਤਪਰ ਰਹਿੰਦਾ। ਅਸੀਂ ਹਰ ਚੀਜ਼ ਆਪਣੇ ਖੁਦ 'ਤੇ ਲਿਆ ਕੇ, ਅਜਮਾ ਕੇ, ਫਿਰ ਉਹ ਫਾਰਮੂਲੇਸ਼ਨ ਜਿਹੜੀ ਵੀ ਹੈ ਉਹ ਬਾਜ਼ਾਰ ਦੇ ਵਿੱਚ ਜਿਹੜੀ ਲੋਕਾਂ ਨੂੰ ਦਈਦੀ ਹੈ। ਅਤੇ ਹਰ ਚੀਜ਼ ਅਸੀਂ ਆਪਣੀ ਖੁਦ ਦੀ ਤਿਆਰ ਕਰਦੇ ਹਾਂ। ਵਧੀਆ ਵਧੀਆ ਜਿਹੜੀ ਜੋ ਵੀ ਆਯੁਰਵੇਦ ਦਾ ਸਭ ਤੋਂ ਵਧੀਆ ਫਾਰਮੂਲੇਸ਼ਨ ਹੈ, ਉਸ ਨੂੰ ਅਸੀਂ ਤਿਆਰ ਕਰਕੇ ਆਪਣੀ ਜਿਹੜੀ ਫਾਰਮੇਸੀ ਦੇ ਥਰੂ ਉਹ ਪ੍ਰੋਡਕਟ ਜਿਹੜੇ ਨੇ ਲੋਕਾਂ ਤੱਕ ਪਹੁੰਚਾਏ ਜਾਂਦੇ ਹੈ, ਜਿਹੜੇ ਲੋਕਾਂ ਦੀ ਹੈਲਥ ਵਾਸਤੇ ਬਹੁਤ ਜ਼ਿਆਦਾ ਸਹਾਇਕ ਹੁੰਦੇ ਆ।
ਤੇ ਡਾਕਟਰ ਸਾਹਿਬ, ਆਪਣੇ ਕਲੀਨਿਕ ਬਾਰੇ ਵੀ ਦੱਸੋਗੇ ਸਾਡੇ ਦਰਸ਼ਕਾਂ ਨੂੰ ਕਿ ਆਪਣਾ ਕਲੀਨਿਕ ਕਿੱਥੇ ਹੈ
ਰਣਦੀਪ ਦੀ ਬਾਲਿੰਗ ਕਰਦੇ ਹੋਏ
ਹਾਂ ਹਾਂ
ਤੇ ਕਿਸ ਤਰ੍ਹਾਂ ਦੇ ਆਪਾਂ ਟ੍ਰੀਟਮੈਂਟ ਕਰਦੇ ਆ?
ਨਾ ਰਣਦੀਪ ਦਾ
ਮੇਰਾ ਕਲੀਨਿਕ ਦਸ ਫੇਸ ਮੋਹਾਲੀ
ਕਿਆ ਬਾਤ ਹੈ!
sixty one S C F number 'ਚ ਹੈਗਾ ਫਸਟ ਫਲੋਰ 'ਤੇ।
ਚੌਕਾ।
ਅਸੀਂ ਟ੍ਰੀਟਮੈਂਟ ਜਿਹੜਾ ਇਹਦੇ ਅੰਦਰ ਸਭ ਤੋਂ ਜ਼ਿਆਦਾ ਪੇਟ ਦੇ ਰੋਗਾਂ ਦਾ, ਜਾਂ ਜਿਹੜੇ ਅੱਜ ਕੱਲ੍ਹ ਸਮਾਜ ਦੇ ਅੰਦਰ ਨਸ਼ੇ ਚੱਲ ਰਹੇ ਨੇ, ਨਸ਼ੇ ਦੇ ਨਾਲ ਲੋਕਾਂ ਦੇ ਲੀਵਰ ਵੀ ਡੈਮੇਜ ਹੋਏ ਪਏ ਨੇ, ਨਸ਼ੇ ਦੇ ਨਾਲ ਲੋਕਾਂ ਦੀ ਪਰਸਨਲ ਲਾਈਫ ਵੀ ਤਬਾਹ ਹੋਈ ਪਈ ਹੈ, ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਬਹੁਤ ਵਧੀਆ ਜਿਹੜੀ ਪਕੜ ਹੈ ਸਾਡੀ, ਬਹੁਤ ਵਧੀਆ ਅਸੀਂ ਦਵਾਈਆਂ ਯੂਜ਼ ਕਰਦੇ ਹਾਂ ਔਰ ਉਹਨਾਂ ਦਾ ਕੋਈ ਵੀ ਜਿਹੜਾ ਰੋਗ ਹੈ ਉਹਨੂੰ ਪੂਰੀ ਤਰ੍ਹਾਂ ਨਿਦਾਨ ਕਰਕੇ ਖਤਮ ਕਰਨ ਦਾ ਕੰਮ ਕਰੀਦਾ।
ਰਣਦੀਪ, ਚੌਕਾ ਹੀ ਲੱਗਿਆ ਤੈਨੂੰ, ਛਾਤੀ ਨਹੀਂ, ਉਹ ਛਾਤੀ ਨਹੀਂ ਪਿੱਟਣੀ ਆਪਾਂ। ਚੌਕੇ ਤੇ ਛਾਤੀ ਕਿਉਂ ਪਿੱਟਦਾ ਹੁੰਦਾ?
ਅਤੇ ਅਸੀਂ ਹਮੇਸ਼ਾ ਹੀ ਲੋਕਾਂ ਨੂੰ ਸਸਤੇ ਔਰ ਸਹੀ ਰੇਟਾਂ 'ਚ ਦਵਾਈਆਂ ਵੀ ਉਪਲਬਧ ਕਰਵਾਈਆਂ ਨੇ। ਕਈ ਬਹੁਤ ਜ਼ਿਆਦਾ ਗਰੀਬ ਪਰਿਵਾਰ ਵੀ ਆ ਜਾਂਦੇ ਨੇ। ਅਠਾਰਾਂ ਸਾਲ ਤੋਂ ਛੋਟੀ ਉਮਰ ਦੇ ਜਿਹੜੇ ਬੱਚੇ ਨਸ਼ਾ ਕਰ ਰਹੇ, ਅਸੀਂ ਹਮੇਸ਼ਾ ਹੀ ਉਹਨਾਂ ਨੂੰ ਫ੍ਰੀ ਦਵਾਈ ਦਿੱਤੀ ਹੈ, ਫ੍ਰੀ ਦਵਾਈ।
ਬਿਲਕੁਲ ਸਰ। ਡਾਕਟਰ ਸਾਹਿਬ, ਇੱਕ ਹੋਰ ਆਖਰੀ ਸਵਾਲ ਹੈ ਤੁਹਾਡੇ ਤੋਂ ਕਿ ਸਿਹਤ ਤੇ ਜੁੜੇ ਜੇ ਕੋਈ ਟਿਪਸ ਦੇਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਜਾਂ ਕੁਝ ਕਹਿਣਾ ਚਾਹੁੰਦੇ ਹੋ ਕਿ ਤੰਦਰੁਸਤ ਕਿਵੇਂ ਰਹਿਣ, ਤੇ ਟੈਨਸ਼ਨ ਜਿਹੜੀ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ ਹੁੰਦੀ ਹੈ, ਉਹਦੇ ਬਾਰੇ ਸਰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ, ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਕਿ ਸਿਹਤ ਨੂੰ ਸਹੀ ਕਿਵੇਂ ਰੱਖਿਆ ਜਾਏ। ਸੈਡੈਂਟਰੀ ਲਾਈਫ ਸਾਡੀ ਹੋ ਗਈ, ਅਸੀਂ ਜਿਹੜਾ ਹੈ ਜਿਹੜਾ ਆਫਿਸ ਵਰਕਰ ਹੋ ਗਏ ਬਹੁਤ ਜ਼ਿਆਦਾ ਲੋਕ, ਔਰ ਰੋਜ਼ਗਾਰ ਦੀ ਕਮੀ ਹੋਣ ਕਰਕੇ ਸਾਰੇ ਲੋਕ ਟੈਨਸ਼ਨ 'ਚ ਨੇ।
ਆਇਆਂ ਨੂੰ ਸਾਡੇ ਐਮਸੀ ਸਾਹਿਬਾਨ ਗੁਰਪ੍ਰੀਤ ਜੀ, ਰਣਦੀਪ ਜੀ, ਇੱਧਰ ਨਹੀਂ ਦੇਖਣਾ, ਅੱਗੇ ਦੇਖੋ ਅੱਗੇ।
ਮੈਂ ਇਹ ਚਾਹੂੰਗਾ ਕਿ ਆਪਣੀ ਦਿਨਚਰਿਆ ਨੂੰ ਤੁਸੀਂ ਸਹੀ ਰੱਖੋ, ਥੋੜ੍ਹਾ ਜਿਹਾ ਆਪਣੇ ਲਈ ਬੋਡੀ ਵਾਸਤੇ ਟਾਈਮ ਕੱਢੋ। ਸਵੇਰੇ ਸਵੇਰੇ ਉੱਠ ਕੇ ਤੁਸੀਂ ਕੋਈ ਸੈਰ ਕਰੋ ਜਾਂ ਕੋਈ ਜਿਮ ਜੁਆਇਨ ਕਰ ਸਕਦੇ ਹੋ, ਸ਼ਾਮ ਦੇ ਟਾਈਮ ਵੀ ਕਰ ਸਕਦੇ ਹੋ।
ਸਾਡੇ ਦਰਮਿਆਨ ਪਹੁੰਚੇ ਨੇ। ਮੈਨੂੰ ਪਤਾ ਸੀ ਇਸ ਵਾਰ ਗੁਰਪ੍ਰੀਤ ਦਾ ਨਾਮ ਲਊਂਗਾ ਨਾ, ਰਣਦੀਪ ਦਾ ਧਿਆਨ ਅੱਜ ਆਣਾ ਹੀ ਆਣਾ।
ਅਤੇ ਕੋਸ਼ਿਸ਼ ਇਹ ਕਰੋ ਕਿ ਤੁਸੀਂ ਜਦੋਂ ਸਵੇਰ ਦਾ ਨਾਸ਼ਤਾ ਕਰਦੇ ਹੋ, ਨਾਸ਼ਤੇ ਤੋਂ ਬਾਅਦ ਤਿੰਨ ਜਾਂ ਚਾਰ ਘੰਟੇ ਦਾ ਗੈਪ ਜਿਹੜਾ ਉਹ ਉਹ ਮੇਨਟੇਨ ਰੱਖੋ।
ਉਹ ਕੈਚ ਭਾਵੇਂ ਛੱਡ ਦੇਵੇ, ਇੱਧਰ ਦੇਖੇ ਨਹੀਂ ਕੈਚ ਕਰਦਾ।
ਆਪਾਂ ਸਾਰਾ ਦਿਨ ਖਾਈ ਜਾਂਦੇ ਰਹਿੰਦੇ ਹਾਂ, ਸਾਡਾ ਜਿਹੜਾ ਰੇ ਡਾਈਜੈਸਟਿਵ ਸਿਸਟਮ ਹੈ ਉਹਨੂੰ ਰੈਸਟ ਹੀ ਨਹੀਂ ਮਿਲਦੀ।
ਗੁਰਪ੍ਰੀਤ ਜੀ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਲਈ ਜੀ ਆਇਆਂ, ਧੰਨਵਾਦ।
ਉਹ ਰੈਸਟ ਨਾ ਮਿਲਣ ਕਰਕੇ ਕੀ ਹੁੰਦਾ ਕਿ ਲਗਾਤਾਰ ਖਾਣ ਦੇ ਨਾਲ ਸਾਡਾ ਡਾਈਜੈਸਟਿਵ ਸਿਸਟਮ ਕੋਲੈਪਸ ਹੋ ਜਾਂਦਾ, ਜਿਹਦੇ ਤੋਂ ਸਾਰੇ ਰੋਗ ਚੱਲਦੇ ਆ।
ਉਹਨਾਂ ਦੇ ਨਾਲ ਸਾਥੀ ਸਾਹਿਬਾਨ ਵੀ ਆਏ ਨੇ। ਰਣਦੀਪ ਦੇ ਸਿਸਟਰ ਇੰਦਰਜੀਤ ਕੌਰ ਜੀ, ਹੁਣ ਨਹੀਂ ਦੇਖਿਆ ਇੱਧਰ, ਗੁਰਪ੍ਰੀਤ ਨੇ ਬਹੁਤ ਦੇਖਿਆ ਇੱਧਰ।
ਅੱਜ ਇਹ ਰੋਗ ਜਿਹੜਾ ਨਾ ਖਾਣ ਪੀਣ ਦਾ ਹੋ ਗਿਆ, ਨਾ ਕਿ ਭੁੱਖ ਦੇ ਨਾਲ ਕੋਈ ਨਹੀਂ ਮਰਦਾ ਅੱਜ ਕੱਲ੍ਹ। ਅੱਜ ਕੱਲ੍ਹ ਓਵਰ ਐਕਸੈਸ ਖਾਣੇ ਦੇ ਨਾਲ ਮਰਦੇ ਆ। ਤੇ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਖਾਣੇ ਦੇ ਅੰਦਰ ਜਿਹੜਾ ਗੈਪ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਮਾਇਨੇ ਰੱਖਦਾ।
ਪਰ ਸੌ ਮੈਂ ਤਾਂ ਹੁਣ ਤੁਹਾਨੂੰ ਪਤਾ ਲੱਗੂ, ਮੈਚ ਹਾਰਨ ਜਿੱਤਣ ਤੋਂ ਬਾਅਦ ਪਤਾ ਲੱਗੂ।
ਫਿਰ ਖਾਣ ਦੇ ਅੰਦਰ ਵਿਰੁੱਧ ਚੀਜ਼ਾਂ ਨਹੀਂ ਲੈਣੀਆਂ ਚਾਹੀਦੀਆਂ, ਜਿਸ ਤਰ੍ਹਾਂ ਦਹੀਂ ਲਾ ਦੇ ਨਾਲ ਪਰੌਂਠੇ ਲੈ ਲਏ, ਉੱਪਰੋਂ ਤੁਸੀਂ ਚਾਹ ਲੈ ਲਈ।
ਮੈਂ ਦੇਖਿਆ ਵੀ ਰਣਦੀਪ ਜ਼ਿਆਦਾ cricket ਸਭ ਕੁਝ ਹਰ ਕੋਈ ਕਰਦਾ ਨਾ।
ਇਹ ਜਿਹੜੀਆਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਜ਼ਿਆਦਾ ਖਰਾਬ ਕਰਦੀਆਂ। ਇਹਨਾਂ ਤੋਂ ਹਮੇਸ਼ਾ ਬਚਾਅ ਰਹਿਣਾ ਚਾਹੀਦਾ ਅਤੇ ਤਿੰਨ ਤੋਂ ਚਾਰ ਘੰਟੇ ਦਾ ਹਮੇਸ਼ਾ ਤੁਸੀਂ ਗੈਪ ਰੱਖੋ ਤਾਂ ਕਿ
ਹਾਂ, ਕਿਆ ਬਾਤ ਕਿਆ
Thank you sir.
ਤੁਹਾਡੀ ਸਿਹਤ ਜਿਹੜੀ ਹਮੇਸ਼ਾ ਹਰੀ ਭਰੀ ਬਣੀ ਰਹੇ।
ਬਾਤ। ਆ ਦੇ।
Thank you sir, thank you.
Thank you sir, thank you.